ਇਹਨੂੰ ਅੱਜ ਸਾਰੇ ਪੰਜਾਬ ਦੇ ਵਿੱਚ ਜਦੋਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਕਟਰਤਾ ਨੇ ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਨੂੰ ਘਰ ਘਰ ਪਹੁੰਚਾ ਰਿਆ ਸੀ ਤੇ ਕੈਂਪ ਲਗਾ ਕੇ ਪਹੁੰਚਾ ਰਿਹਾ ਸੀ ਔਰ ਇਹਨਾਂ ਨੇ ਪੁਲਿਸ ਨੂੰ ਕਹਿ ਕੇ ਜਿਸ ਤਰੀਕੇ ਦੇ ਨਾਲ ਸਾਡੇ ਕੈਂਪ ਨੇ ਉੱਚ ਕੁਆਲਿਟੀ ਔਰ ਸਾਡੇ ਪਰਦੇਸ਼ ਦੇ ਜਿਹੜੇ ਜ਼ਿਲ੍ਹਾ ਪ੍ਰਬੰਧ ਨੇ ਜਾਂ ਹੋਰ ਸਾਡੇ ਵਰਕਰ ਨੇ ਅੱਜ ਸਾਡੇ ਪਰਦੇਸ਼ ਦੇ ਸੁਨੀਲ ਜਾਖੜ ਜੀ ਜਿਹੜੇ ਪਰਮੇਸ਼ਰ ਦੇ ਅਧਿਐਕਸ਼ ਜੋ ਉਹਨਾਂ ਨੂੰ ਅਰੈਸਟ ਕਰ ਲਿਆ ਕਾਰਜਕਰਤਾ ਨੂੰ ਅਰੈਸਟ ਕਰ ਲਿਆ ਉਹ ਅੱਜ ਸਾਰਾ ਪੰਜਾਬ ਸ਼ਰਮਿੰਦਾ ਹੈ ਅੱਜ ਮੈਂ ਕੋਈ ਦੇਖ ਰਿਹਾ ਸੀ ਕੁਝ ਲੋਕ ਕਹਿ ਰਹੇ ਸੀ ਅਸੀਂ ਪਛਤਾ ਰਹੇ ਹਾਂ ਜਿਹੜੇ ਸਾਡਾ ਦੇਲੇ ਕਰ ਰਹੇ ਸੀ ਅਸੀਂ ਆਪਣਾ ਉਂਗੂਠਾ ਕਢਾ ਦਈਏ ਜਿਸ ਉਂਗੂਠੇ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਦਾ ਬਟਨ ਦੱਬਿਆ ਸੀ ਕਿਉਂ ਅੱਜ ਭਾਜਪਾ ਜਨਤਾ ਪਾਰਟੀ ਦੇ ਕਾਰਜਕਰਤਾ ਲੋਕਾਂ ਨੂੰ ਫਾਇਦਾ ਪਹਚਾਣ ਜਾ ਰਿਹਾ ਸੀ ਲੋਕਾਂ ਨੂੰ ਜਿਹੜੀਆਂ ਮੋਦੀ ਦੀਆਂ ਸਕੀਮਾਂ ਨੇ ਜਿਹਨੇ ਸਾਰੇ ਦੇਸ਼ 'ਚ ਲਾਗੂ ਨੇ ਉਹ ਲਾਗੂ ਕਰਨ ਮੱਥੇ ਦਸ ਰਿਹਾ ਸੀ ਉਹਨਾਂ ਦੇ ਭਰਮ ਭਰੇ ਜਾ ਰਹੇ ਔਰ ਇਹਨਾਂ ਨੇ ਸਾਡੇ ਕੈਂਪ ਬੰਦ ਕਰਾਤੇ ਔਰ ਉਹ ਹੀ ਜਿਹੜੇ ਸਕੀਮਾਂ ਨੇ ਇਹਨਾਂ ਦੇ ਐਮ.ਐਲ.ਏ ਲਗਾ ਰਹੇ ਨੇ ਜੇ ਭਾਰਤੀ ਜਨਤਾ ਪਾਰਟੀ ਕੋਈ ਗਲਤ ਕਰਦੀ ਫਿਰ ਤੁਹਾਡੇ ਐਮ.ਐਲ.ਏ ਜਿਹੜੇ ਉਹ ਗਲਤੀ ਨਹੀਂ ਕਰ ਰਹੇ ਉਹ ਕਿਉਂ ਫਾਰਮ ਭਰ ਰਹੇ ਨੇ ਉਹਨਾਂ ਨੇ ਕਿਉਂ ਆਪਣੀਆਂ ਫੇਸਬੁੱਕਾਂ ਦੇ ਉੱਪਰ ਉਹ ਹੀ ਸਕੀਮਾਂ ਲਿਖ ਲਿਖ ਕੇ ਪਾਈ ਹੋਈਆਂ ਨੇ ਇਹ ਡੋਗਲੇ ਨੀਤੀ ਡਰੇ ਹੋਏ ਲੋਕ ਨੇ ਕਿ ਸਤਾਈ ਨੇੜੇ ਆ ਰਿਹਾ ਹੈ ਵੀ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਲੋਕਾਂ ਨੂੰ ਪਹਿਲਾਂ ਝੂਠ ਬੋਲੇ ਸੀ ਔਰ ਅੱਜ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਹਰ ਘਰ ਦੇ ਵਿੱਚ ਜਾ ਰਹੀ ਹੈ ਹਰ ਘਰ ਦੇ ਚਸਕੀਮਾ ਮੋਦੀ ਜੀ ਨੂੰ ਦੱਸ ਰਹੀ ਹੈ ਔਰ ਇਹ ਡਰ ਗਏ ਡਰ ਕੇ ਅਜਨਪੁਰਸ ਦਾ ਹਜ਼ਾਰਾ ਲੈ ਕੇ ਸਾਡਾ ਜਿਹੜੇ ਵਰਕਰ ਅੰਦਰ ਕਿਤੇ ਨੇ ਔਰ ਸਾਡੇ ਜਿਹੜੇ ਕੈਂਪ ਨੂੰ ਬੰਦ ਕਰਾਇਆ ਗਿਆ ਪੁਤਲਾ ਫੂਕ ਮਜਾਰਾ ਕੀਤਾ ਜਾਂ ਪੂਰੇ ਪੰਜਾਬ ਭਰ ਵਿੱਚ ਇਹ ਪੁਤਲਾ ਫੂਕ ਮਜਾਰਾ ਹੋਣੀ ਸੀ ਕਿਉਂ ਇਹਨਾਂ ਨੇ ਕੱਲ ਕੀ ਕੀਤਾ ਕੱਲ ਇਹਨਾਂ ਨੇ ਜਿਹੜੇ ਸਾਡੇ ਚਾਹੇ ਜ਼ਿਲ੍ਹਾ ਅਧਿਕਾਰੀ ਚਾਹੇ ਪੂਰਵ ਐਸ ਐਕਸ ਐਮ ਐਲ اے ਸੀ ਚਾਹੇ ਮੰਤਰੀ ਜੀ ਸਾਰੇ ਪ੍ਰਦੇਸ਼ ਦਾ ਕੋਈ ਵੀ ਸਕਤੀਸ ਦਾ ਕੋਈ ਵੀ ਸੀ ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਿ ਜਿਹੜੇ ਉਹ ਯੋਜਨਾਵਾਂ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਦੀਆਂ ਦੱਸ ਰਹੀ ਸੀ ਉਹਨਾਂ ਯੋਜਨਾਵਾਂ ਨੂੰ ਹਰ ਤੱਕ ਪਹੁੰਚਾਉਣ ਵਾਸਤੇ ਸਾਡੀਆਂ ਡਿਊਟੀਆਂ ਲੱਗੀਆਂ ਜਾਂ ਨੇ ਕਰਤਾ ਤੱਕ ਪਹੁੰਚਾਓ ਪਰ ਅਸੀਂ ਪਹੁੰਚਾ ਵੀ ਰਹੇ ਹਾਂ ਅਸੀਂ ਇਹਨਾਂ ਨੇ ਕਿਹਾ ਕਿ ਇਹ ਡਾਟਾ ਚੋਰੀ ਕਰ ਰਿਹਾ ਜਦੋਂ ਇਹਨਾਂ ਨੇ ਕੈਂਪ ਲਗਾ ਕੇ ਮਹਿਲਾਵਾਂ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਉਹਨਾਂ ਦੇ ਫਾਰਮ ਭਰੇ ਸੀ ਕਿ ਅਸੀਂ ਤੁਹਾਨੂੰ ਇੱਕ ਇੱਕ 1000 ਰੁਪਿਆ ਦੇਾਂਗੇ ਔਰ ਡਾਟਾ ਚੋਰੀ ਨਹੀਂ ਸੀ ਹੋਇਆ ਔਰ ਤੁਸੀਂ ਆਪਣੇ ਦਸਤਾਨਾਂ ਦੇ ਵਿੱਚ ਬੈਠ ਕੇ ਬੋਰਡ ਲਗਾਏ ਆ ਕਿ ਇਹਨਾਂ ਯੋਜਨਾਵਾਂ ਦਾ ਲਾਭ ਸਾਡੇ ਤੋਂ ਲਵੋ ਇਹ ਡਾਟਾ ਚੋਰੀ ਨਹੀਂ ਹੋ ਰਿਹਾ ਤੇ ਜੇ ਭਾਰਤੀ ਜਨਤਾ ਪਾਰਟੀ ਆਪਣੇ ਪ੍ਰਧਾਨ ਮੰਤਰੀ ਦੀ ਯੋਜਨਾ ਜਿਹੜੀ ਆ ਉਹ ਕਾ ਕਰ ਪਹਚਾ ਰਿਆ ਤੇ ਇਹਦਾ ਵਿਰੋਧ ਕਰਦੇ ਆ ਅਸੀਂ ਵਿਰੋਧ ਵੀ ਸਹਿਨ ਕਰ ਨਹੀਂ ਕਰਾਂਗੇ ਇਹਨਾਂ ਦਾ ਅਸੀਂ ਇਹ ਸੋਚਾਂਗੇ ਕਿ ਸਾਧੀਆਂ ਜਿਹੜੀਆਂ ਸਕੀਮਾਂ ਨੇ ਇਹਨਾਂ ਨੂੰ ਲਾਗੂ ਕਰਾਉਣ ਵਾਸਤੇ ਇਹਨਾਂ ਨੇ ਆਸ਼ਵੰਸ ਸਕੀਮ ਖਤਮ ਕਰ ਦਿੱਤੀ ਅੱਜ ਲੋਕ ਤਰਾਈ ਤਰਾਈ ਕਰ ਰਹੇ ਆ ਇਹ ਕਹਿੰਦਾ ਜੀ ਅਸੀਂ 10 ਲੱਖ ਦਾ ਬੀਮਾ ਦੇਾਂ ਕਿੱਥੇ ਗਿਆ 10 ਲੱਖ ਦਾ ਬੀਮਾ ਕਿਹੜੀ ਕੜਕ ਇਹਨਾਂ ਨੇ ਦਿੱਤੀ ਆ ਲੋਕਾਂ ਦੇ ਨੀਲੇ ਕਾਰਡ ਇਹਨਾਂ ਨੇ ਕੱਟੇ ਆ ਔਰ ਕੱਟਣ ਤੋਂ ਬਾਅਦ ਕਹਿੰਦੇ ਆ ਕਿ ਮੋਦੀ ਸਰਕਾਰ ਨੇ ਜਿਹੜੇ ਆ ਪਕਾੜ ਕੱਟਣ ਦੀ ਤਿਆਰੀ ਕਰ ਰਹੀ ਆ ਅਰੇ ਤੁਸੀਂ ਸਾਰੇ ਆਪਣੇ ਇੱਥੇ ਬਿਠਾਏ ਆ ਡੀਐਫਸੀ ਸਾਡੇ ਬੈਠੇ ਆ ਸਾਰੇ ਬੈਠੇ ਆ ਉਹਨਾਂ ਨੂੰ ਸਾਰਾ ਕੁਝ ਪਤਾ ਆ ਓਕੇਵਾਈਸੀ ਹਰ ਵਿਅਕਤੀ ਦੀ ਕਰਾ ਰਹੇ ਆ ਤੇ ਮੈਂ ਸਮਝਦਾ ਕਿ ਇਹ ਜਾਣ ਬੁੱਝ ਕੇ ਤਮਾਸ਼ਾ ਕਰ ਰਹੇ ਆ ਇਹਨਾਂ ਤਮਾਸ਼ਾ ਜ਼ਿਆਦਾ ਦਿਨ ਨਹੀਂ ਚੱਲਣਾ ਅੱਜ ਗੁਰਦੇਵ ਸ਼ਰਮਾ ਦੇ ਵੀ ਜੀ ਸਾਡੇ ਹਲਕਾ ਸੈਂਟਰਲ ਦੇ ਚਾਰਜ ਦੇ ਉਨ੍ਹਾਂ ਦੀ ਅਧਿਐਕਸ਼ਤਾ ਦੇ ਵਿੱਚ ਅੱਜ ਇਹ ਪੁਤਲਾ ਪੰਜਾਬ ਸਰਕਾਰ ਦਾ ਫੁੱਟਿਆ ਗਿਆ। ਪਰ ਤੁਸੀਂ ਦੇਖੋ ਨਸ਼ਾ ਦੇ ਖਤਮ ਨਹੀਂ ਕਰ ਸਕੇ। ਜਮੀਨਾ ਹਰਪੰਦੀ ਤਿਆਰੀ ਦੇ ਵਿੱਚ ਲੱਗੇ ਹੋਏ ਸੀ। ਹੁਣ ਵੀ ਇਹ ਪਾਲਿਸੀ ਲਿਆ ਕੇ ਆ ਰਹੇ ਆ ਕੋਈ ਨਾ ਕੋਈ ਐੋ ਜੀ ਪਾਲਿਸੀ ਲੈ ਕੇ ਆਣਗੇ ਕਿਉਂਕਿ ਇਹਨਾਂ ਨੂੰ ਫਰਮਾਨ ਦਿੱਲੀ ਤੋਂ ਕੇਜਰੀਵਾਲ ਦਾ ਫਰਮਾਨ ਆ ਸੌਦੀਆ ਦੇਖੋ ਕੀ ਬੋਲਦਾ? ਸੌਦੀਆ ਕਹਿੰਦਾ ਮਾਪ ਡੰਡ ਹਰ ભેਦਭਾਵ ਸਭ ਚਲਾਵਾਂਗੇ। ਪਰ ਸਾਡੂੰ ਜਿੱਤ ਜਿਹੜੀ ਆ 2027 ਦੀ ਚਾਹੀਦੀ ਆ। ਲੜਨਾ ਪਿਆ, ਪੜਨਾ ਪਿਆ, ਪਿੱਛੇ ਨਹੀਂ ਹਟਾਂਗੇ। ਇਹ ਨੂੰ ਇਹ ਨਹੀਂ ਪਤਾ ਸੋਚੀਏ ਨੂੰ ਪੰਜਾਬੀ ਜਿਹੜੇ ਆ ਕਦੀ ਕਿਸੇ ਤੋਂ ਡਰਨ ਵਾਲੇ ਨਹੀਂ ਝੁਕਣ ਵਾਲੇ ਨਹੀਂ ਆ ਜਦੋਂ ਇਹੋ ਜੀਆਂ ਗੱਲਾਂ ਆਣ ਗਿਆ ਤੇ ਤੈਨੂੰ ਇਥੋਂ ਪੰਜਾਬ ਜਾ ਕੇ ਦਿੱਲੀ ਤੋਂ ਵੀ ਪਾਰ ਲੈ ਜਦਾਂਗੇ ਤੈਨੂੰ ਪਤਾ ਲੱਗ ਜਾਏਗਾ ਕਿ ਕੀ ਹੋ ਰਿਹਾ ਵਾ ਇਸ ਕਰਕੇ ਅੱਜ ਦਾ ਪੰਜਾਬ ਸਰਕਾਰ ਦਾ ਪਤਲਾ ਫੁਕੜਾ ਜ਼ਰੂਰੀ ਸੀ ਕਿਉਂਕਿ ਸਵੇਰੇ ਇਹਨਾਂ ਸਾਡੇ ਪ੍ਰਧਾਨ ਸ਼ਵੀਰ ਜਖਰ ਜੀ ਨੂੰ ਗੁਸਤਾਰ ਕੀਤਾ ਉਹ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਮੈਂ ਕੈਂਪ ਲਗਾਵਾਗਾ ਕੈਂਪ ਲਗਾਉਣ ਵਾਸਤੇ ਜਾ ਰਹੀ ਸੀ ਰਸਤੇ ਦੇ ਵਿੱਚ ਉਹਨਾਂ ਨੇ ਗ੍ਰਿਫਤਾਰ ਕੀਤਾ ਗਿਆ ਮੈਂ ਅਸੀਂ ਨਿੰਦਿਆ ਕਰਦਾ ਹਾਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਾ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤਾਂ ਭਾਰਤੀ ਅੰਦਰਾ ਪਾਰਟੀ ਦਾ ਹਰ ਵਰਕਰ ਤੁਹਾਨੂੰ ਕਿਰਨ ਵਾਸਤੇ ਹਰ ਮੋੜ ਤੇ ਖੜਾ ਆਏਗਾ ਇਸ ਕਰਕੇ ਇਹ ਤੁਹਾਨੂੰ ਚੁਕਣਾ ਪਏਗਾ ਇਹ ਗੱਲ ਛੱਡਣੀ ਪਏਗੀ ਔਰ ਭਾਰਤੀ ਅੰਦਰਾ ਪਾਰਟੀ ਆਪਣੇ ਵਰਕਰਾਂ ਨੂੰ ਡਿਊਟੀਆਂ ਲਗਾਤੀਆਂ ਕਿ ਘਰ ਘਰ ਜਾਓ ਜਿਹੜੀਆਂ ਵੀ ਯੋਜਨਾਵਾਂ ਮੋਦੀ ਸਰਕਾਰੀਆਂ ਨੇ ਉਹਦਾ ਲਾਊਡ ਉਠਾ ਲਈ ਅਸੀਂ ਸਾਰੇ ਜਣੇ ਕੰਮ ਕਰਾਂਗੇ 1000 ਕਰੋੜ ਰੁਪਏ ਦੇ ਆਸ-ਪਾਸ ਸਕੇਤਰ ਸਰਕਾਰ ਤੋਂ ਕਰਜ਼ਾ ਲਿਆਵਾ ਲਿਆਵਾ ਤੁਸੀਂ ਮਾਰੇ ਕੀ ਜਣਾ ਚਾਹੋਗੇ ਉਹ ਸਹੀ ਜਿਹੜਾ ਪੈਸਾ ਇੰਪਲੀਮੈਂਟ ਨਹੀਂ ਹੋਇਆ ਤੁਸੀਂ 1000 ਕਰੋੜ ਦੀ ਗੱਲ ਕਰਦੇ ਹੋ 3 ਲੱਖ ਕਰੋੜ ਰੁਪਇਆ ਕਰਜ਼ਾ ਹੋ ਚੁੱਕਿਆ ਸਾਡੇ ਪੰਜਾਬ ਤੇ ਜਦੋਂ ਇਹ ਸਰਕਾਰ ਆਈ ਸੀ ਤੇ 2 ਲੱਖ ਕੁਛ ਯਾਰ ਕਰਜ਼ਾ ਸੀ ਔਰ ਅੱਜ 80-85 ਲੱਖ ਕਰੋੜ ਰੁਪਇਆ ਇਹਨਾਂ ਨੇ ਕਰਜ਼ਾ ਲੈ ਲਿਆ ਇਹ ਕਿਥੋਂ ਅਸੀਂ ਦੇਾਂਗੇ ਸਾਡੇ ਬੱਚੇ ਵੀ ਲੱਗੇ ਰਹਿਣ ਤਾਂ ਵੀ ਦੇ ਸਕਦੇ ਇੱਕ ਕਰਜ਼ੇ ਕਰਜ਼ੇ ਦੀ ਪੰਡ ਜੜੀ ਆ ਤੇ ਸਾਡੇ ਸਿਰ ਦੇ ਉੱਤੇ ਰੱਖ ਕੇ ਸਾਨੂੰ ਦਬਾ ਕੇ ਇਹ ਚਲਦੇ ਫਿਰਨਗੇ ਐਡਵਰਟਾਈਜ਼ਮੈਂਟ ਕਰਦੇ ਫਿਰਨਗੇ ਤੇ ਕੰਮ ਕੋਈ ਕਿਸੇ ਦਾ ਨਹੀਂ ਕਰਨਗੇ ਅੱਜ ਐਡਵਰਟਾਈਜ਼ਮੈਂਟ ਦੀ ਗੱਲ ਕਰ ਲਓ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗਾ ਤੇ ਉਹਦੇ 'ਚ ਕਿੰਨਾ ਕਬਲਾ ਹੋ ਰਿਹਾ ਧੰਨਵਾਦ ਜੀ ਓਕੇ ਕਰਤਾ ਜੀ ਮੈਂ ਸਮਰਤਾ ਕੌਰ ਬੀਜੇਪੀ ਐਨਜੀਓ ਸੈਲ ਪੰਜਾਬ ਅੱਜ ਦੇਬੀ ਜੀ ਦੇ ਦਫ਼ਤਰ ਅਸੀਂ ਆਪਣੇ ਮੁੱਖ ਮੰਤਰੀ ਜੀ ਦਾ ਉਤਲਾ ਸਾੜਨ ਆਈ ਸੀ ਮੈਂ ਹੀ ਕਹਿਣਾ ਚਾਹੂੰਗੀ ਬੜੀ ਸ਼ਰਮਨਾਕ ਵਾਲੀ ਗੱਲ ਹੈਗੀ ਹੈ ਸਾਡੇ ਲਈ ਵੀ ਬੜੀ ਸ਼ਰਮ ਵਾਲੀ ਗੱਲ ਹੈ ਪਰ ਕੀ ਕਰੀਏ ਅਸੀਂ ਬਹੁਤ ਮਜਬੂਰ ਆ ਕਿਵੇਂ ਸੈਂਟਰਲ ਗਵਰਨਮੈਂਟ ਦੀਆਂ ਜਿੰਨੀਆਂ ਸਕੀਮਸ ਸੀਗੀਆਂ ਅਸੀਂ ਘਰ-ਘਰਾਂ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਅਸੀਂ ਆਯੁਸ਼ਮਾਨ ਕਾਰਡ ਲੋਕਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਆਵਾਸ ਯੋਜਨਾ ਲੋਕਾਂ ਨੂੰ ਛੱਤਾਂ ਦਿਲਵਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ ਉਹਨੂੰ ਇਹ ਗੱਲ ਹਜ਼ਮ ਨਹੀਂ ਹੋਈ ਕਿਉਂ ਕਿਉਂਕਿ ਉਹਨਾਂ ਦੀ 4 ਸਾਲ ਦੇ ਜਿੰਨੀ ਵੀ ਮਿਹਨਤ ਕਰ ਰਹੇ ਸੀਗੇ ਤੁਹਾਨੂੰ ਸਾਰਿਆਂ ਨੂੰ ਦਿੱਤਿਆ ਜਿੰਨੀ ਮਿਹਨਤ ਕਰ ਰਹੇ ਜਿੰਨੀਆਂ ناکਾਮੀਆਂ ਨੇ ਉਹਨਾਂ ਦੀਆਂ ਹੁਣ ਸਾਬਿਤ ਹੋ ਰਹੀਆਂ ਨੇ ਤੇ ਇਸ ਚੀਜ਼ ਤੋਂ ਉਹ ਡਰਦੇ ਹੋਏ ਉਹਨਾਂ ਨੇ ਤੱਕੇਸ਼ਾਈ ਕੀਤੀ ਸਾਡੇ ਜਿੰਨੇ ਕੈਂਪ ਹਰ ਘਰ ਦੇ ਵਿੱਚ ਪਿੰਡਾਂ ਪਿੰਡਾਂ 'ਚ ਜਾ ਕੇ ਕੈਂਪ ਲੱਗ ਰਹੇ ਸੀਗੇ ਲੋਕ ਭਲਾਈ ਦੇ ਕੰਮ ਹੋ ਰਹੇ ਸੀ ਪੁਲਿਸ ਨੂੰ ਭੇਜ ਕੇ ਤੱਕੇਸ਼ਾਈ ਕਰਕੇ ਸਾਡੇ ਅਰੈਸਟ ਕਰਵਾਏ ਗਏ ਵਰਕਰਸ ਜਦ ਕੀ ਬਿਲਕੁਲ ਐ ਤੱਕਾ ਬਿਲਕੁਲ ਨਹੀਂ ਚੱਲੇਗਾ ਇਹ ਡੈਮੋਕ੍ਰੇਸੀ ਬਿਲਕੁਲ ਨਹੀਂ ਚੱਲੇਗੀ ਇਹ ਲੋਕਤੰਤਰ ਦਾ ਸ਼ਰੇ ਆਮ ਕਤਲ ਹੈ ਇਸ ਲਈ ਕਹਿਣਾ ਚਾਹੂੰਗੀ 2027 ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਸੋਚ ਲੈ ਕਿ ਤੁਹਾਨੂੰ ਸੇਵਾ ਵਾਲੀ ਸਰਕਾਰ ਚਾਹੀਦੀ ਹੈ ਯਾ ਥੋਥੇ ਵਾਲੀ ਥੈਂਕ ਯੂ